ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਕੁੱਤੀਵਾਲ ਖੁਰਦ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਕੋਟਲੀ ਖੁਰਦ ਤੇ ਬਾਂਦਰ ਰੋਡ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਕੋਟਲੀ ਖੁਰਦ, ਸਾਢੇ ਬਾਰਾਂ ਨੰਬਰ ਲਏ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਬਾਂਦਰ ਡੋਡ ਦੀ ਟੀਮ, ਜਿਸ ਨੇ ਅੱਠ ਅੰਕ ਲਏ ਤੇ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦੇ ਫਾਈਨਲ ਮੈਚ ਦਾ ਬੈਸਟ ਰੇਡਰ ਨਿਕਲਿਆ ਪ੍ਰਵੀਨ ਬੋਪਰ, ਜਿਸ ਨੇ ਅੱਠ ਰੇਡਾਂ ਪਾ ਕੇ ਛੇ ਅੰਕ ਲਏ। ਤੇ ਇਸ ਕੱਪ ਦਾ ਬੈਸਟ ਸਟਾਪਰ ਨਿਕਲਿਆ ਜੀਤ ਕੋਟਲੀ, ਜਿਸ ਨੇ ਚਾਰ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਕੋਟਲੀ ਖੁਰਦ ਵਿੱਚ ਕਾਲਾ ਢੰਡੋਲੀ, ਪ੍ਰਵੀਨ ਬੋਪਰ, ਜੀਤ ਕੋਟਲੀ ਤੇ ਹਰਪ੍ਰੀਤ ਖੇਡੇ। ਤੇ ਬਾਂਦਰ ਰੋਡ ਦੀ ਟੀਮ ਵਿੱਚ ਕਾਲਾ ਬੈਰੋਕੇ, ਕਰਨ ਦਿਆਲਪੁਰਾ, ਸੀਰਾ ਧੂਰਕੋਟ, ਸੋਨਾ ਬਾਂਦਰ ਰੋਡ ਤੇ ਕਾਲਾ ਖੇਡੇ। ਤੇ ਅੱਜ ਦਾ ਦੂਜਾ ਕਬੱਡੀ ਕੱਪ ਸਰਦੂਲਗੜ੍ਹ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦਿੜਬਾ ਮੰਡੀ ਤੇ ਦਿੜਬਾ ਏ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦਿੜਬਾ ਦੀ ਮੰਡੀ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ, ਤੇ ਸੈਕੰਡ ਰਹੀ ਦਿੜਬਾ ਏ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲੇ ਮਾਨ ਸਿੰਘ ਤੇ ਗੁਰਦੀਪ ਜੀਰਕਪੁਰ ਜੁਆਇੰਟ, ਤੇ ਬੈਸਟ ਸਟਾਪਰ ਨਿਕਲੇ ਬੱਬੂ ਝਨੇੜੀ, ਧਿਆਨਾ ਦਿੜਬਾ ਤੇ ਸੱਤੀ ਦਿੜਬਾ ਜੁਆਇੰਟ। ਤੇ ਬੈਸਟ ਰੇਡਰ ਤੇ ਸਟਾਪਰਾਂ ਲਈ ਮੋਟਰਸਾਈਕਲ ਸੀ। ਤੇ ਦਿੜਬਾ ਮੰਡੀ ਦੀ ਟੀਮ ਵਿੱਚ ਕਾਜੂ ਰਣੀਕੇ, ਬੱਬੂ ਝਨੇੜੀ, ਗੁਰਦੀਪ ਜੀਰਕਪੁਰ, ਸੱਤੀ ਦਿੜਬਾ, ਧਿਆਨਾ ਦਿੜਬਾ, ਮਾਨ ਸਿੰਘ ਤੇ ਰਾਜ ਝੋਟ ਖੇਡੇ। ਤੇ ਦਿੜਬਾ ਏ ਦੀ ਟੀਮ ਲਈ ਗੋਰਾ ਭੈਣੀ ਵਾਈਆ, ਹਰਜੀਤ ਫਕਰ ਝੰਡਾ, ਕੁਲਵੀਰ ਜਟਾਣਾ, ਪਰਬਾ, ਗੁਰਮੱਤਾ, ਗੁਰਵਿੰਦਰ ਸੰਘਾ, ਕੁਲਦੀਪ ਠੇਕੇਦਾਰ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਜੇ ਕੋਈ ਸਵਾਲ ਜਾਂ ਸੁਝਾਅ ਹੋਵੇ ਉਹ ਵੀ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।